ਅੱਜ ਔਰਤਾਂ ਦੀ ਕਨਵੈਨਸ਼ਨ ਰੱਖੀ ਗਈ ਸੀ ਕਿਰਤੀ ਕਿਸਾਨ ਯੂਨੀਅਨ, ਜਿੱਥੇ ਤੁਸੀਂ ਵੀ ਸੰਬੋਧਨ ਕੀਤਾ ਹੈ, ਤਾਂ ਕਿਵੇਂ ਦੇਖਦੇ ਹੋ ਤੁਸੀਂ, ਔਰਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ?
ਔਰਤਾਂ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੀਆਂ ਹੈ ਤੇ ਔਰਤਾਂ ਦਾ ਇਹ ਜਿਹੜਾ ਅੱਜ ਦੀ ਕਨਵੈਨਸ਼ਨ ਹੈ, ਇਹ ਕਿਰਤੀ ਕਿਸਾਨ ਯੂਨੀਅਨ ਦੀ ਇਸਤਰੀ ਵਿੰਗ ਨੇ, ਔਰਤ ਵਿੰਗ ਨੇ ਆਯੋਜਿਤ ਕੀਤੀ ਔਰ ਉਹ ਔਰਤਾਂ ਪੂਰੇ ਪੰਜਾਬ ਦੇ ਵਿੱਚੋਂ ਇੱਥੋਂ ਪਹੁੰਚੀਆਂ ਨੇ। ਅੱਜ ਦਾ ਮੁੱਦਾ ਸੀ ਕਿ ਅਸੀਂ ਇਸ ਗੱਲ ਨੂੰ ਵਿਚਾਰੀਏ ਕਿ ਸਾਡੀਆਂ ਲੋਕ ਲਹਿਰਾਂ ਵਿੱਚ, ਸਾਡੇ ਜਮਹੂਰੀ ਘੋਲਾਂ ਵਿੱਚ, ਸਾਡੇ ਕਿਸਾਨ ਘੋਲਾਂ ਵਿੱਚ ਔਰਤਾਂ ਦੀ ਹਿੱਸੇਦਾਰੀ ਦਾ ਕੀ ਮਤਲਬ ਹੈ ਤੇ ਔਰਤਾਂ ਦੀ ਹਿੱਸੇਦਾਰੀ ਦੇ ਨਾਲ ਕੀ ਕੀ ਬਦਲਦਾ ਹੈ। ਤੇ ਮੈਨੂੰ ਲੱਗਦਾ ਹੈ ਕਿ ਅੱਜ ਬੜੀ ਸਾਰਥਕ ਗੱਲਬਾਤ ਇੱਥੇ ਹੋਈ ਹੈ, ਹੋ ਰਹੀ ਹੈ। ਅਸੀਂ ਮਹਿਸੂਸ ਕੀਤਾ ਹੈ ਕਿ ਜਿੰਨੀ ਵੱਡੀ ਗਿਣਤੀ ਦੇ ਵਿੱਚ ਔਰਤਾਂ ਜਿਸ ਜੋਸ਼ ਦੇ ਨਾਲ ਇੱਥੇ ਪਹੁੰਚੀਆਂ ਨੇ, ਇੰਨੀ ਵੱਡੀ ਗਰਮੀ ਇੰਨੀ ਹੋਣ ਦੇ ਬਾਵਜੂਦ, ਇਸ ਤੋਂ ਸਾਫ਼ ਹੈ ਕਿ ਔਰਤਾਂ ਆਪਣੇ ਹਾਲਾਤ ਬਾਰੇ ਫਿਕਰਮੰਦ ਹਨ। ਅੱਜ ਔਰਤਾਂ ਹਾਸ਼ੀਏ ਤੇ ਪਈਆਂ ਹੋਈਆਂ ਹਨ। ਔਰਤਾਂ ਦੇ ਕੋਲ ਰੋਜ਼ਗਾਰ ਨਹੀਂ ਹਨ, ਔਰਤਾਂ ਦੇ ਕੋਲ ਹੋਰ ਵਸੀਲੇ ਨਹੀਂ ਹਨ, ਔਰਤਾਂ ਦੇ ਕੋਲ ਜ਼ਮੀਨ ਨਹੀਂ ਹੈ। ਆਦੀਵਾਸੀ ਔਰਤਾਂ ਜਿਵੇਂ ਹਨ, ਉਹਨਾਂ ਨੂੰ ਆਪਣੇ ਵਸੀਲਿਆਂ ਤੋਂ ਨਿਖੇੜਿਆ ਜਾ ਰਿਹਾ ਹੈ। ਹਰ ਤਰ੍ਹਾਂ ਦੇ ਨਾਲ ਔਰਤਾਂ ਦੇ ਨਾਲ ਇੱਕ ਕਿਸਮ ਦੀ ਉਹਨਾਂ ਦੇ ਹੱਕਾਂ ਦੀ ਛਾਪਾਮਾਰੀ ਹੋ ਰਹੀ ਹੈ, ਨਾ ਕਿ ਸਮਾਜ ਵੱਲੋਂ ਬਲਕਿ ਸਾਡੀ ਸਰਕਾਰਾਂ ਵੱਲੋਂ। ਸਾਡੇ ਵਾਸਤੇ ਅੱਜ ਇਹ ਇੱਕ ਮੌਕਾ ਸੀ ਕਿ ਅਸੀਂ ਇਕੱਠੇ ਬੈਠ ਕੇ, ਸਿਰ ਜੋੜ ਕੇ ਆਪਣੇ ਉੱਤੇ ਹੁੰਦੇ ਹੋਏ ਇਸ ਹਮਲੇ ਨੂੰ ਸਮਝੀਏ ਤੇ ਇਹਦਾ ਮੁਕਾਬਲਾ ਕਰਨ ਦੀ ਵਿਉਂਤ ਬਣਾਈਏ। ਤੇ ਉਸੇ ਪੱਖ ਤੋਂ ਮੈਨੂੰ ਲੱਗਦਾ ਹੈ ਕਿ ਅੱਜ ਦੀ ਜਿਹੜੀ ਗੱਲਬਾਤ ਸੀ, ਜਿਹਦੇ ਵਿੱਚ ਇਹ ਵੱਡੇ ਤੌਰ ਤੇ ਇਹ ਸਾਹਮਣੇ ਲਿਆਂਦਾ ਗਿਆ ਕਿ ਔਰਤਾਂ ਨੇ ਜਦੋਂ ਕਿਸਾਨ ਅੰਦੋਲਨ ਦੇ ਵਿੱਚ ਭਾਗ ਲਿਆ ਤੇ ਉਹਦੇ ਨਾਲ ਕੀ ਬਦਲਿਆ, ਕਿਸ ਤਰ੍ਹਾਂ ਜਦੋਂ ਮੋਦੀ ਸਰਕਾਰ ਨੂੰ ਆਖਿਰ ਤਿੰਨ ਕਾਨੂੰਨ ਵਾਪਸ ਲੈਣੇ ਪਏ ਤੇ ਉਹ ਸਿਰਫ ਇਸ ਕਰਕੇ ਨਹੀਂ ਉਹਨੂੰ ਲੈਣੇ ਪਏ ਕਿ ਉਹਨੂੰ ਸਮਝ ਆ ਗਈ ਸੀ ਜਾਂ ਉਹ ਕੁਝ ਕਿਸਾਨਾਂ ਨੂੰ ਸਮਝਾਉਣ ਤੋਂ, ਜਿਵੇਂ ਕਿ ਉਹਨੇ ਕਿਹਾ ਕਿ ਉਹ ਅਸਮਰਥ ਰਿਹਾ ਹੈ। ਉੱਥੇ ਔਰਤਾਂ ਦੀ ਸਸ਼ਕਤ ਜਿਹੜੀ ਪ੍ਰੈਜ਼ੈਂਸ ਸੀਗੀ, ਜਿਹੜੀ ਉਹਨਾਂ ਦੀ ਸ਼ਮੂਲੀਅਤ ਸੀਗੀ ਤੇ ਜਿਹਨੇ ਖੇਤੀ ਸੰਕਟ ਦੇ ਨਵੇਂ ਮਾਇਨੇ ਜਿਹੜੇ ਹੈ ਉਹ ਲੋਕਾਂ ਸਾਹਮਣੇ ਖੋਲ੍ਹ ਕੇ ਰੱਖ ਦਿੱਤੇ ਸਨ ਤੇ ਸਾਰੇ ਮੁਲਕ ਦੀ ਹੀ ਨਹੀਂ ਸਗੋਂ ਦੁਨੀਆ ਭਰ ਦੇ ਲੋਕਾਂ ਦੀ ਜਿਹੜੀ ਸਿੰਪਥੀ ਸੀ, ਜਿਹੜੀ ਸੋਲੀਡੈਰਿਟੀ ਸੀ, ਇਕਜੁੱਟਤਾ ਸੀ, ਉਹ ਕਿਸਾਨੀ ਦੇ ਨਾਲ ਹੋਈ ਔਰ ਜਿਹਦੇ ਕਰਕੇ ਮੋਦੀ ਨੂੰ ਉਹ ਵਾਪਸ ਕਾਨੂੰਨ ਲੈਣੇ ਪਏ। ਉਸ ਗੱਲ ਨੂੰ ਸਮਝਦੇ ਹੋਏ ਔਰਤਾਂ ਨੂੰ ਵੀ ਇਹ ਗੱਲ ਉਹ ਤਾਂ ਕਿ ਉਹਨਾਂ ਦੇ ਅੰਦਰ ਵੀ ਇਹ ਘਰ ਕਰ ਸਕੇ ਕਿ ਉਹ ਐਵੇਂ ਨਹੀਂ ਗਈਆਂ ਸੀ। ਜੇ ਉਹਨਾਂ ਨੂੰ ਲੱਗੇ, ਉਹਨਾਂ ਦੀ ਸ਼ਮੂਲੀਅਤ ਦੇ ਨਾਲ ਇਸ ਘੋਲ ਦੇ ਜਿੱਤਣ ਵੱਲ ਜਿਹੜਾ ਇੱਕ ਵੱਡਾ ਹਿੱਸਾ ਪਾਇਆ ਸੀ। ਜਿਵੇਂ ਕਿ ਹੋਰ ਘੋਲਾਂ ਵਿੱਚ ਜਦੋਂ ਪਹਿਲਵਾਨ ਕੁੜੀਆਂ ਨੇ ਆਪਣਾ ਘੋਲ ਵਿੱਢਿਆ, ਉਹਦੇ ਵਿੱਚ ਵੀ ਜਿਸ ਤਰ੍ਹਾਂ ਨਾਲ ਔਰਤਾਂ ਨੇ, ਭਾਵੇਂ ਉਹ ਹਰਿਆਣਾ ਦੀਆਂ ਔਰਤਾਂ ਸੀ, ਭਾਵੇਂ ਜੱਥੇ ਪੰਜਾਬ ਤੋਂ ਦਿੱਲੀ ਜਾਂਦੇ ਰਹੇ, ਪਹਿਲਵਾਨ ਕੁੜੀਆਂ ਦਾ ਜਿਹੜਾ ਅੰਦੋਲਨ ਸੀ, ਉਹਨੇ ਵੀ ਜਿੱਤ ਦਾ ਮੂੰਹ ਵੇਖਿਆ। ਤੇ ਔਰਤਾਂ ਦੀ ਹਿੱਸੇਦਾਰੀ ਹੁਣ ਇਹ ਸਾਬਤ ਕਰ ਰਹੀ ਹੈ ਕਿ ਉਹ ਘੋਲਾਂ ਨੂੰ ਅੱਗੇ ਲਿਜਾਣ ਵਿੱਚ, ਉਹਨਾਂ ਦੀ ਆਵਾਜ਼ ਉੱਚੀ ਕਰਨ ਵਿੱਚ ਤੇ ਬੋਲੇ ਕੰਨ ਜਿਹੜੇ ਨੇ ਸਰਕਾਰਾਂ ਦੇ, ਜਿਹੜੇ ਨਹੀਂ ਸੁਣਨਾ ਚਾਹੁੰਦੇ ਲੋਕਾਂ ਦੀ ਆਵਾਜ਼, ਉਹ ਅਬ ਜਦੋਂ ਔਰਤਾਂ ਦੀ ਆਵਾਜ਼ ਉਹਨਾਂ ਵਿੱਚ ਜੁੜਦੀ ਹੈ ਤੇ ਉਹ ਬੋਲੇ ਕੰਨਾਂ ਨੂੰ ਵੀ ਸੁਣਾਈ ਦੇਣ ਲੱਗਦਾ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਲੜਾਈ ਕਾਰਪੋਰੇਟ ਘਰਾਣਿਆਂ ਨਾਲ ਲੜੀ ਜਾਵੇਗੀ? ਜਿਵੇਂ ਕਿ ਪਾਣੀਆਂ ਦੀ ਗੱਲ ਹੋਵੇ, ਖੇਤੀ ਦੀ ਗੱਲ ਹੋਵੇ, ਤਾਂ ਇਹਨਾਂ ਮੁੱਦਿਆਂ ਨੂੰ ਲੈ ਕੇ ਕੀ ਔਰਤਾਂ ਅੱਗੇ ਵੱਧ ਪਾਉਣਗੀਆਂ, ਜਾ ਪਾਉਣਗੀਆਂ ਇਹਨਾਂ ਲੜਾਈ?
ਜ਼ਰੂਰ। ਜਿਹੜਾ ਜਿਸ ਤਰ੍ਹਾਂ ਦੀ ਲੜਾਈ ਹੁਣ ਅਸੀਂ ਅੱਗੇ ਵੇਖ ਰਹੇ ਹਾਂ ਕਿ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਲੜਨੀ ਪਏਗੀ, ਜਿਸ ਤਰ੍ਹਾਂ ਹੁਣ ਅਸੀਂ ਜਾਣਦੇ ਹਾਂ ਬਜਟ ਆ ਰਿਹਾ, ਸਾਨੂੰ ਖਦਸ਼ਾ ਹੈ ਕਿ ਜਿਹੜੇ ਤਿੰਨ ਕਾਨੂੰਨ ਉਸ ਵੇਲੇ ਵਾਪਸ ਲੈ ਲਏ ਗਏ ਸਨ, ਉਹ ਹੋਰ ਤਰ੍ਹਾਂ ਦੇ ਨਾਲ ਸਾਹਮਣੇ ਲਿਆਏ ਜਾਣਗੇ, ਪਿੱਛੋਂ ਦੀ ਵਾੜੇ ਜਾਣਗੇ। ਕਿਸਾਨਾਂ ਨੂੰ ਆਪਣੀ ਸਾਰਾ ਜ਼ੋਰ ਲਾ ਕੇ, ਤਾਣ ਲਾ ਕੇ ਆਪਣੀਆਂ ਜ਼ਮੀਨਾਂ ਦੀ, ਆਪਣੇ ਵਸੀਲਿਆਂ ਦੀ ਰਾਖੀ ਕਰਨੀ ਪਏਗੀ, ਕਿਉਂਕਿ ਸਰਕਾਰਾਂ ਨੇ ਕਾਰਪੋਰੇਟਾਂ ਨਾਲ ਐਸਾ ਹੱਥ ਮਿਲਾ ਰੱਖਿਆ ਹੈ ਕਿ ਉਹ ਕਦੀ ਵੀ ਉਹਨਾਂ ਦੇ ਜਿਹੜੇ ਹਿੱਤ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਵੀ ਅੱਖੋਂ ਪਰੋਖਿਆ ਨਹੀਂ ਕਰਨਾ ਚਾਹੇਗੀ। ਹੁਣ ਜਿਹੜਾ ਹੈ ਉਹ ਕਿਸਾਨਾਂ ਦੇ, ਉਹਨਾਂ ਦੀ ਜਥੇਬੰਦੀਆਂ ਦੇ ਉੱਤੇ ਹੈ ਕਿ ਉਹ ਕਿੰਨੀ ਵੱਡੀ ਤੇ ਕਿੰਨੀ ਮਜ਼ਬੂਤ ਲੜਾਈ ਇਸ ਏਜੰਡੇ ਨੂੰ ਦਿੰਦੇ ਨੇ, ਜਿਸ ਦੇ ਵਿੱਚ ਔਰਤਾਂ ਦੀ ਜਿਹੜੀ ਹਿੱਸੇਦਾਰੀ ਹੈ ਉਹ ਪ੍ਰਮੁੱਖ ਹੋਏਗੀ ਕਿ ਕਾਰਪੋਰੇਟ ਜਿਹੜੇ ਘਰਾਣੇ ਨੇ, ਜਿਸ ਤਰ੍ਹਾਂ ਕਿ ਅੱਜ ਅਸੀਂ ਜਾਣਦੇ ਹਾਂ ਕਿਸ ਤਰ੍ਹਾਂ ਦੇ ਅੰਕੜੇ ਸਾਹਮਣੇ ਆ ਰਹੇ ਨੇ ਕਿ ਜਿਹੜਾ ਅੰਬਾਨੀ ਹੈ, ਉਹਦੀ ਜਿਹੜੀ ਨੈਟ ਵਰਥ ਹੈ ਇਸ ਸਾਲ 2024 ਦੇ ਵਿੱਚ ਉਹ 10,000 ਕਰੋੜ, ਸੌਰੀ, 10 ਲੱਖ ਕਰੋੜ ਹੈ, ਜਦੋਂ ਕਿ ਪੰਜਾਬ ਸੂਬੇ ਦੀ ਜਿਹੜੀ GDP ਹੈ ਉਹ 8 ਲੱਖ ਕਰੋੜ ਹੈ। ਅੰਬਾਨੀ ਦੀ ਕੁੱਲ ਜਿਹੜੀ ਪੂੰਜੀ ਹੈ ਉਹ ਪੰਜਾਬ ਦੀ ਸਾਰੀ ਪੂੰਜੀ ਤੋਂ ਵੱਧ ਹੈ, ਜਿਹੜੀ ਪੰਜਾਬ ਦੇ ਲੋਕਾਂ ਦੀ ਸਾਂਝੀ ਪੂੰਜੀ ਹੈ, ਜਿਹਨੂੰ ਕਿਹਾ ਜਾਂਦਾ ਹੈ ਕਿ ਗ੍ਰੋਸ ਡੋਮੈਸਟਿਕ ਪ੍ਰੋਡਕਟ, ਉਹਦੇ ਤੋਂ ਵੱਧ ਹੈ। ਇਸ ਕਰਕੇ ਉਹਦੇ ਹਿੱਤ ਤੇ ਸਾਹਮਣੇ ਨੇ, ਬਾਕੀ ਲੋਕਾਂ ਨੇ ਆਪਣੇ ਹਿੱਤਾਂ ਦੀ ਰਾਖੀ ਕਰਨੀ ਹੈ ਔਰ ਉਹ ਲੜ ਕੇ ਕਰਨੀ ਹੈ। ਲੋਕਾਂ ਦੇ ਸਾਹਮਣੇ ਇਹ ਸਾਫ਼ ਹੈ ਕਿ ਉਹਨਾਂ ਦਾ ਦੁਸ਼ਮਣ ਕੌਣ ਹੈ, ਇਹ ਸਾਫ਼ ਹੈ ਕਿ ਕੌਣ ਉਹਨਾਂ ਨੂੰ ਉਜਾੜ ਰਿਹਾ ਹੈ। ਇਹ ਤੇ ਲੋਕਾਂ ਨੇ ਸਮਝ ਲਿਆ ਹੈ ਕਿ ਜਿਹੜਾ ਹੁਣ ਉਹ ਕਾਰਪੋਰੇਟਾਂ ਦਾ ਵਸੇਬਾ ਹੈ, ਉਹ ਕਿਸਾਨਾਂ ਦਾ ਉਜਾੜਾ ਹੈ ਔਰ ਉਹਨਾਂ ਨੇ ਇਹਦੇ ਖਿਲਾਫ ਲੜਨਾ ਹੈ ਔਰ ਉਹ ਲੜਨਗੇ।
ਔਰਤਾਂ ਦੀ ਗਿਣਤੀ ਹੈ, ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਹੋਈ ਹੈ, ਪਰ ਜਿਹੜੀਆਂ ਘਰੇ ਔਰਤਾਂ ਬੈਠੀਆਂ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ?
ਉਹਨਾਂ ਨੂੰ ਇਹੀ ਸੰਦੇਸ਼ ਹੈ ਕਿ ਉਹਨਾਂ ਨੂੰ ਘਰੋਂ ਨਿਕਲਣਾ ਪਏਗਾ, ਨਹੀਂ ਤੇ ਉਹ ਘਰ ਵੀ ਨਹੀਂ ਰਹਿਣੇ ਉਹਨਾਂ ਦੇ। ਜੇ ਉਹ ਘਰੋਂ ਨਹੀਂ ਨਿਕਲਣਗੀਆਂ ਤੇ ਅੱਜ ਜਿਹੜੀਆਂ ਵਲਗਣਾਂ ਨੂੰ ਉਹ ਸੋਚ ਰਹੀਆਂ ਨੇ ਕਿ ਜਿਹਦੇ ਅੰਦਰ ਉਹ ਬੜੀਆਂ ਮਹਿਫੂਜ਼ ਨੇ, ਉਹ ਵੀ ਨਹੀਂ ਰਹਿਣੀਆਂ। ਉਹਨਾਂ ਨੂੰ ਅਗਰ ਆਪਣੇ ਘਰ ਵੀ ਬਚਾਉਣੇ ਹੈ ਤੇ ਉਹਨਾਂ ਨੂੰ ਆਪਣੀ ਆਵਾਜ਼, ਜਿਹੜੇ ਘਰੋਂ ਨਿਕਲ ਕੇ ਵੱਡੀ ਆਵਾਜ਼ ਦਾ ਹਿੱਸਾ ਬਣਨਾ ਪਏਗਾ ਤੇ ਔਰਤਾਂ ਨੂੰ ਇਹੀ ਕਹਿਣਾ ਹੋਏਗਾ ਬਾਰ-ਬਾਰ ਕਿ ਘਰਾਂ ਚੋਂ ਨਿਕਲੋ, ਜਨਤਕ ਪਿੜ ਵਿੱਚ ਦਾਖਲ ਹੋਵੋ ਤੇ ਆਪਣੀ ਇਨਸਾਫ ਲਈ, ਹੱਕ ਲਈ ਆਵਾਜ਼ ਉਠਾਓ।